ਸਾਬਕਾ ਮੁੱਖ ਮੰਤਰੀ ਪੰਜਾਬ ਤੇ ਪੰਜਾਬ ਦੀ ਸਿਆਸਤ ਦੇ ਬਾਬਾ ਬੋਹੜ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅੱਜ ਪਹਿਲੀ ਬਰਸੀ ਹੈ। ਸਰਦਾਰ ਬਾਦਲ ਦੀ ਯਾਦ ਵਿੱਚ ਉਹਨਾਂ ਦੇ ਪੁੱਤਰ ਤੇ shiromani akali dal ਦੇ ਪ੍ਰਧਾਨ ਸਰਦਾਰ sukhbir singh badal ਤੇ ਪਰਿਵਾਰ ਦੇ ਵੱਲੋਂ ਪਿੰਡ ਬਾਦਲ ਦੇ ਵਿੱਚ ਬਰਸੀ ਸਮਾਗਮ ਕਰਵਾਇਆ ਜਾ ਰਿਹਾ ਹੈ। ਸਮਾਗਮ ਦੇ ਵਿੱਚ ਸਿਆਸੀ ਸ਼ਖਸੀਅਤਾਂ ਦੇ ਵੱਲੋਂ ਸ਼ਿਰਕਤ ਕਰਕੇ ਸਰਦਾਰ ਬਾਦਲ ਨੂੰ ਯਾਦ ਕੀਤਾ ਜਾ ਰਿਹਾ ਹੈ ਤੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਇਸ ਮੌਕੇ ਸੁਨੀਲ ਜਾਖੜ, ਦੁਸ਼ਯੰਤ ਚੌਟਾਲਾ, ਅਨਿਲ ਜੋਸ਼ੀ ਤੇ ਹੋਰ ਦਿੱਗਜ ਸਿਆਸੀ ਸ਼ਖਸੀਅਤਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜ਼ਿੰਦਗੀ, ਸ਼ਖਸੀਅਤ ਤੇ ਸਿਆਸੀ ਰੁਤਬੇ ਬਾਰੇ ਯਾਦਾਂ ਤੇ ਕਿੱਸੇ ਸਾਂਝੇ ਕੀਤੇ ਨੇ।
ਦੇਖੋ, ਜੋ ਸਾਹਿਬ ਬਾਦਲ ਸਾਹਿਬ ਜ਼ਿੰਦਗੀ 'ਚ ਕੌਮ ਦੀ, ਦੇਸ਼ ਦੀ, ਪੰਥ ਦੀ ਸੇਵਾ ਕਰ ਗਏ ਨੇ, ਗੁਰੂ ਕਿਰਪਾ ਕਰੇ ਇਹ ਸੇਵਾ ਦਾ ਜਜ਼ਬਾ ਅੱਜ ਇਸ ਸਮੇਂ ਤੇ ਜੋ ਸੰਗਤ ਆਈ ਹੈ, ਇਹ ਉਹਨਾਂ ਨੂੰ ਲੈ ਕੇ ਜਾਵੇ ਮਨ 'ਚ, ਤਾਂ ਕਿ ਅਸੀਂ ਸਾਰੇ ਰਲ ਕੇ ਜੋ ਉਹਨਾਂ ਨੇ ਏਡੀ ਵੱਡੀ ਸੇਵਾ ਕੀਤੀ ਸੀ, ਦੇਸ਼ ਦੀ ਵੀ ਕੀਤੀ, ਕੌਮ ਦੀ ਵੀ ਕੀਤੀ, ਪੰਜਾਬ ਦੀ ਕੀਤੀ, ਔਰ ਹਰ ਪੰਜਾਬੀ ਉਹਨਾਂ ਦਾ ਸਤਿਕਾਰ ਕਰਦਾ ਸੀ, ਦੇਸ਼ ਦੇ ਲੋਕ ਸਤਿਕਾਰ ਕਰਦੇ ਸੀ। ਮੈਂ ਤਾਂ ਦੇਖਿਆ ਦੁਨੀਆ 'ਚ ਆ ਕੇ ਜਿੱਥੇ ਕਿਤੇ ਚਲੇ ਜਾਂਦੇ ਸੀ, ਉੱਥੇ ਉਹਨਾਂ ਦੇ ਨਾਂ ਦਾ ਨਾਂ ਲੈ ਕੇ ਲੋਕ ਸਤਿਕਾਰ ਕਰਦੇ ਸੀ। ਅੱਜ ਅਸੀਂ ਸਾਰੇ ਰਲ ਕੇ ਜਦੋਂ ਕਰੀਏ ਕਿ ਉਹਨਾਂ ਵਾਲੀ ਜਿਹੜੀ ਭਾਵਨਾ ਹੈ।
पार्टी को अपने घोषणा पत्र में किसान लिखना सिखाया, जो उनने किया है मुझे नहीं लगता किसानी उसको कभी भुला सकती है, सिक्खी उसको कभी कुछ भुला सकती
ਚੌਟਾਲਾ ਸਾਹਿਬ, ਚੌਟਾਲਾ ਪਰਿਵਾਰ ਦੇ ਨਾਲ ਗਹਿਰਾ ਰਿਸ਼ਤਾ ਸੀ ਬਾਦਲ ਸਾਹਿਬ ਦਾ, ਤਾਂ ਕੀ ਦੇਖਦੇ ਹੋ?
है। मैं तो मानता हूँ आज भी वो रिश्ता अटूट है और आगे भी इसी तरीके से परिवार एक है।
Thank you. ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਪਹਿਲੀ ਬਰਸੀ ਹੈ ਤੇ ਸੰਗਤ ਅੱਜ ਹੁੰਮ ਹੁਮਾ ਕੇ ਬੜਾ, ਕਿਉਂਕਿ ਸੰਗਤ ਉਹਨਾਂ ਨੂੰ ਪਿਆਰ ਹੀ ਬਹੁਤ ਕਰਦੀ ਸੀ। ਸੋ ਬੜੀ ਚੰਗੀ ਗੱਲ ਆ ਲੋਕਾਂ ਨੂੰ ਉਹਨਾਂ ਨੂੰ ਨਮਸਕਾਰ ਕਰਨ ਦੇ ਲਈ ਉਹਨਾਂ ਦੀ ਪਹਿਲੀ ਬਰਸੀ ਹੈ, ਵੱਡੀ ਗਿਣਤੀ ਵਿੱਚ ਆਉਣਾ ਚਾਹੀਦਾ ਹੈ। ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਨੂੰ ਦਿੱਤਾ ਹੈ ਜਾਂ ਦੇਸ਼ ਲਈ ਕੀਤਾ ਹੈ, ਕੋਈ ਲੀਡਰ ਕਰ ਨਹੀਂ ਸਕਦਾ। ਇਸੇ ਕਰਕੇ ਆਪੋਜੀਸ਼ਨ ਵਾਲੇ ਵੀ ਉਹਨਾਂ ਦਾ ਨਾਂ ਓਨੇ ਸਤਿਕਾਰ ਨਾਲ ਲੈਂਦੇ ਆ ਜਿੰਨਾ ਉਹਨਾਂ ਦੇ ਨੇੜੇ ਵਾਲੇ ਲੈਂਦੇ ਆ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਾਹਿਦ ਇੱਕ ਲੀਡਰ ਸੀ ਜਿਨ੍ਹਾਂ ਕੋਲੋਂ ਕਦੇ ਕੋਈ ਨਿਰਾਸ਼ ਨਹੀਂ ਸੀ ਹੋਇਆ, ਕਦੇ ਨਾਰਾਜ਼ ਹੋ ਕੇ ਨਹੀਂ ਸੀ ਆਇਆ। ਉਹ ਹਰ ਇੱਕ ਦਾ ਕੰਮ ਕਰਦੇ ਸੀ, ਇਹੀ ਉਹਨਾਂ ਦੀ ਵਡਿਆਈ ਸੀ। ਸੋ ਸਾਨੂੰ ਵੀ ਉਹਨਾਂ ਦੀਆਂ ਨੀਤੀਆਂ ਉੱਤੇ ਚੱਲਣਾ ਚਾਹੀਦਾ, ਫਿਰ ਪਾਰਟੀ ਜ਼ਿਆਦਾ ਮਜ਼ਬੂਤ ਤੇ ਤਕੜੀ ਹੋ ਸਕਦੀ ਹੈ।
ਅੱਜ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਹੜੇ ਕਿ ਪੰਜਾਬੀਆਂ ਦੇ ਤੇ ਖਾਸ ਕਰਕੇ ਮੈਂ ਸਮਝਦਾ ਕਿ shiromani akali dal ਦੇ ਜਿਹੜੇ ਹੈਗੇ ਆ, ਉਹ ਜਿਸ ਤਰ੍ਹਾਂ ਮਨਾਂ ਦੇ ਵਿੱਚ ਛਾਪ ਛੱਡ ਕੇ ਗਏ ਆ 70-72 ਸਾਲ ਦੀ ਆਪਦੀ ਜ਼ਿੰਦਗੀ ਦੇ ਲਾ ਕੇ, ਅੱਜ ਪਹਿਲੀ ਬਰਸੀ ਤੇ ਅਸੀਂ shiromani akali dal ਤੇ ਸਾਰਾ ਸਮੁੱਚਾ ਪੰਜਾਬ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਇਕੱਠਾ ਹੋਇਆ।
ਜਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਜੀਵਨ ਤੇ ਝਾਤ ਮਾਰਦੇ ਆ ਜਾਂ ਪੰਜਾਬ ਦਾ ਕਿਤੇ ਇਤਿਹਾਸ ਲਿਖਿਆ ਜਾਣਾ ਜਾਂ ਲਿਖਿਆ ਜਾਵੇਗਾ, ਉਹਦੇ ਚੋਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਮਨਫੀ ਕਿਤੇ ਜਿਹੜਾ ਹੈਗਾ ਉਹ ਨਹੀਂ ਕੀਤਾ ਜਾ ਸਕਦਾ। ਅੱਜ ਪੰਜਾਬ ਦੇ ਕਿਸੇ ਵੀ ਖਿੱਤੇ ਦੇ ਵਿੱਚ ਚੱਲ ਜਾਓ, ਕਿਸੇ ਵੀ development ਤੇ ਚੱਲ ਜਾਓ, ਜਿਹੜੀ ਆ ਸੜਕ ਕੋਲ ਦੀ ਲੰਘ ਰਹੀ ਹੈ, ਜੇ ਤੁਸੀਂ ਇਹਦੀ ਗੱਲ ਕਰੋ ਤਾਂ ਬਤੌਰ ਸਰਪੰਚ ਬਾਦਲ ਸਾਹਿਬ ਨੇ ਪਹਿਲੀ ਸੜਕ ਬਿਨਾਂ ਕਿਸੇ ਡਿਪਾਰਟਮੈਂਟ ਤੋਂ ਇਹ ਜਰਨੈਲੀ ਸੜਕ ਨਾਲ ਪਿੰਡ ਨੂੰ ਜੋੜਨ ਵਾਲੀ ਬਣਾਈ ਸੀ। ਗਰੀਬਾਂ ਦੇ ਪਿੰਡ ਦੇ ਵਿੱਚ ਹੁੰਦਾ ਕੀ ਸੀ, ਜੋ ਪੁਰਾਣਾ ਰਿਵਾਜ ਸੀ ਕਿ ਬੈਠਕਾਂ ਦੇ ਵਿੱਚ, ਦਰਵਾਜ਼ਿਆਂ ਦੇ ਵਿੱਚ ਬਰਾਤਾਂ ਬਿਠਾਉਂਦੇ ਸੀ, ਤਾਂ ਬਾਦਲ ਸਾਹਿਬ ਨੇ ਸ਼ੁਰੂਆਤ ਕੀਤੀ ਕਿ ਗਰੀਬਾਂ ਦੇ ਲਈ ਧਰਮਸ਼ਾਲਾ ਜਿਹੜੀ ਹੈ ਉਹ ਵੱਖਰੀ ਜਿਹੜੀ ਹੈ ਉਹ ਬਣਾਈ ਜਾਵੇ। ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਉਹ ਨਕਲ ਮਾਰ ਕੇ ਜਿਹੜੀ ਹੈ ਚੱਲ ਰਹੀ ਹੈ। ਜ਼ਿਮੀਂਦਾਰ ਦਾ ਜਿਹੜਾ ਜੱਟ ਦਾ ਟਰੈਕਟਰ ਸੀ, ਉਹਦੇ ਤੇ ਟੈਕਸ ਲੱਗਦਾ ਸੀ, ਸੜਕ ਤੇ ਚੜ੍ਹ ਨਹੀਂ ਸੀ ਸਕਦਾ, ਉਹਨੂੰ ਗੱਡਾ ਕਰਾਰ ਦਿੱਤਾ ਤੇ ਅੱਜ ਸਾਰੇ ਦੇਸ਼ ਦੇ ਵਿੱਚ ਟੈਕਸ ਮਾਫ ਆ।
ਦੱਸ ਦਈਏ ਕਿ 95 ਸਾਲ ਦੀ ਉਮਰ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ shiromani akali dal ਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੋਂ ਰੁਖਸਤ ਹੋ ਗਏ ਸਨ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ 25 ਅਪ੍ਰੈਲ 2023 ਨੂੰ ਉਹਨਾਂ ਆਖਰੀ ਸਾਹ ਲਏ ਸਨ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਪੰਜ ਵਾਰ ਮੁੱਖ ਮੰਤਰੀ ਬਣੇ। ਅੱਜ ਮਰਹੂਮ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਹੈ। ਇਸ ਸੰਬੰਧੀ ਪਿੰਡ ਬਾਦਲ ਦੇ ਵਿੱਚ ਪਰਿਵਾਰ ਦੇ ਵੱਲੋਂ ਬਰਸੀ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਲੋਕ ਸ਼ਮੂਲੀਅਤ ਕਰ ਰਹੇ ਨੇ। Bureau report, ABP Sanjha.